ਉਸ ਸਮੇਂ ਪੇਸ਼ੈਂਸ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਹੈ, ਜਦੋਂ ਤੁਸੀਂ you know wait ਕਰ ਰਹੇ ਹੁੰਦੇ ਹੋ ਕਿ ਯਾਰ, ਤੁਹਾਨੂੰ ਆਰਡਰ ਹੁਣ ਆਊਗਾ, ਹੁਣ ਆਊਗਾ। ਇੱਕ ਗੱਲ ਦਾ ਧਿਆਨ ਰੱਖਿਓ ਕਿ ਪੇਸ਼ੈਂਸ ਬਹੁਤ ਜ਼ਰੂਰੀ ਹੈ। ਦੇਖੋ, ਓਪਰਚੁਨਿਟੀਜ਼ ਨਾ, ਇੱਕ ਬਹੁਤ ਹੀ ਫਨੀ ਗੱਲ ਹੈ, ਹਾਸੇ ਵਾਲੀ ਗੱਲ ਹੈ ਓਪਰਚੁਨਿਟੀਜ਼ ਬਾਰੇ ਕਿ ਇਹ ਨਾ ਛੇਤੀ ਨਹੀਂ ਆਉਂਦੀਆਂ, ਇਹ ਬੜੇ ਕਦੇ ਕਦੇ ਆਉਂਦੀਆਂ ਹੈ ਤੇ ਜਦੋਂ ਵੀ ਆਉਂਦੀਆਂ ਹੈ ਨਾ, ਤੁਹਾਡਾ ਕੀ ਕੰਮ ਹੈ? ਉਹਨੂੰ ਪਹਿਚਾਣਨਾ। ਤੁਸੀਂ ਜੋ ਵੀ ਸੋਚ ਰਹੇ ਹੋ ਨਾ ਕਿ ਤੂੰ ਇਹ ਤੁਸੀਂ ਇਹ ਕਰਨਾ ਚਾਹੁੰਦੇ ਹੋ, ਤੁਸੀਂ ਬਿਜ਼ਨਸ 'ਚ ਇਹ ਲੈ ਕੇ ਆਉਣਾ ਚਾਹੁੰਦੇ ਹੋ, ਕੋਈ ਨਵੀਂ ਟੈਕਨੋਲੋਜੀ ਲੈ ਕੇ ਆਉਣਾ ਚਾਹੁੰਦੇ ਹੋ, ਇਹੀ ਰਾਈਟ ਟਾਈਮ ਹੈ ਕਿ ਤੁਸੀਂ ਲੈ ਕੇ ਆਓ। ਸਤਿ ਸ਼੍ਰੀ ਅਕਾਲ। ਇੱਕ ਫੈਕਟ ਤੋਂ ਮੈਂ ਸਟਾਰਟ ਕਰਨਾ ਚਾਹੁੰਦੀ ਹਾਂ। ਦੇਖੋ, ਸਭ ਦੇ ਬੱਚ ਸਭ ਦੇ ਪੇਰੈਂਟਸ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ ਇੰਜੀਨੀਅਰ ਬਣੇ ਜਾਂ ਡਾਕਟਰ ਬਣੇ ਜਾਂ ਕਿਸੇ ਵੱਡੀ ਪੋਸਟ ਤੇ ਲੱਗੇ, ਤੇ ਇੱਕ ਵੱਡਾ ਆਬਵੀਅਸ ਜਿਹਾ ਰੀਜ਼ਨ ਮੇਰੇ ਲਈ ਵੀ ਸੀ ਜੌਬ। ਬਟ ਮੈਂ ਫੈਸ਼ਨ ਨੂੰ ਬਹੁਤ ਪਸੰਦ ਕਰਦੀ ਸੀ। ਛੋਟੇ ਹੁੰਦੇ ਨੋ ਮਾਂ ਦੀ ਮਾਂ ਦੀ ਚੂੜੀਆਂ ਪਾ ਲੈਂਦੀ ਸੀ ਤੇ ਸ਼ੀਸ਼ੇ ਅੱਗੇ ਖੜੇ ਹੋ ਕੇ ਮਾਂ ਦੇ ਦੁਪੱਟੇ ਦੀ ਸਾੜੀ ਬੰਨ੍ਹ ਲੈਂਦੀ ਸੀ ਤੇ ਮੈਚਿੰਗ ਕਲਿੱਪਸ ਤੇ ਮੈਚਿੰਗ ਬੈਲੀ ਪਾਉਂਦੀ ਸੀ। ਫੈਸ਼ਨ ਵਿੱਚ ਕੁਝ ਕਰਨਾ ਚਾਹੁੰਦੀ ਸੀ, ਬਟ ਲਾਈਫ ਦੇ ਕੁਝ ਹੋਰ ਹੀ ਪਲਾਨਸ ਸੀਗੇ। ਜੋ ਮੈਂ ਫੈਸ਼ਨ ਵਿੱਚ ਕਰਨਾ ਚਾਹੁੰਦੀ ਸੀ, ਉਹ ਨਹੀਂ ਕਰ ਪਾਈ। ਮੈਂ alisha sabharwal, ਮੈਂ ਕਾਮਰਸ ਕੀਤੀ, ਮੈਂ ਜਰਨਲਿਜ਼ਮ ਪੜ੍ਹਿਆ, ਮੈਂ ਟਾਈਮਜ਼ ਆਫ ਇੰਡੀਆ ਵਿੱਚ ਕੰਮ ਵੀ ਕੀਤਾ, ਐਡਵਰਟਾਈਜ਼ਿੰਗ ਏਜੰਸੀ ਵਿੱਚ ਵੀ ਕੰਮ ਕੀਤਾ, ਬਟ ਮੈਨੂੰ ਲੱਗਦਾ ਸੀ ਕਿ ਮੈਂ ਇੱਥੋਂ ਬਿਲੋਂਗ ਨਹੀਂ ਕਰਦੀ। ਹਰ ਸਮੇਂ ਖਿਜੀ ਖਿਜੀ ਰਹਿੰਦੀ ਸੀ, ਇਰੀਟੇਟਡ ਜਿਹੀ ਰਹਿਣ ਲੱਗੀ ਸੀ, ਆਪਣੇ ਆਪਣੇ ਨੂੰ ਆਪਣੇ ਆਪ ਨੂੰ ਟਾਈਮ ਵੀ ਨਹੀਂ ਨਿਕਾਲ ਪਾਉਂਦੀ ਸੀ। ਤੇ ਮੈਨੂੰ ਲੱਗਿਆ ਕਿ ਯਾਰ, ਹੁਣ ਟਾਈਮ ਆ ਗਿਆ ਹੈ, ਮੈਂ ਇਹ ਨਹੀਂ ਕਰ ਸਕਦੀ, ਮੈਂ ਇਹ ਪ੍ਰੈਸ਼ਰ ਨਹੀਂ ਲੈ ਸਕਦੀ, ਤੇ ਮੈਂ ਉਹ ਜੌਬ ਛੱਡਣ ਨਾ ਛੱਡਣ ਦਾ ਫੈਸਲਾ ਲੈ ਲਿੱਤਾ ਸੀ। ਬਟ ਮੇਰੇ ਦੋਸਤਾਂ ਨੇ ਤੇ ਮੇਰੇ ਪੇਰੈਂਟਸ ਨੇ ਵੀ ਉਹਨੂੰ ਸਪੋਰਟ ਨਹੀਂ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਤੂੰ ਬੇਵਕੂਫ ਹੈ, ਤੂੰ ਕੀ ਕਰ ਰਹੀ ਹੈ, ਇੰਨੀ ਅੱਛੀ ਪੋਸਟ ਤੇ ਲੱਗੀ ਹੋਈ ਹੈ ਤੇ ਹੁਣ ਪ੍ਰਮੋਸ਼ਨ ਵੀ ਹੋ ਜਾਣੀ ਹੈ ਤੇਰੀ ਅਗਲੇ ਸਾਲ, ਤੇ ਕੀ ਕਰਨਾ ਹੁਣ? ਤੇ ਮੈਂ ਸੀ ਕਿ ਮੈਂ ਉਹਨਾਂ ਨੂੰ ਸਮਝਾਇਆ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਫੈਸ਼ਨ ਵਿੱਚ ਕੁਝ ਕਰਨਾ ਚਾਹੁੰਦੀ ਹਾਂ। ਆਫਟਰ ਲੀਵਿੰਗ ਜੌਬ ਮੈਂ ਸੋਚਿਆ ਕਿ ਮੈਂ ਤਾਂ ਹੁਣ ਜੌਬ ਛੱਡ ਦਿੱਤੀ ਹੈ ਤਾਂ ਮੈਂ ਹੁਣ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੀ ਹਾਂ। ਮੈਂ ਇੱਕ ਸਟੋਰ ਰੂਮ ਨੇ ਸਟੋਰ ਰੂਮ ਨੂੰ ਇੱਕ ਆਫਿਸ ਬਣਾ ਲਿਆ, ਇੱਕ ਆਨਲਾਈਨ ਅਕਾਊਂਟ ਬਣਾਇਆ, ebay ਤੋਂ ਸਟਾਰਟ ਕੀਤਾ ਤੇ ਸ਼ੁਰੂਆਤ ਮੈਂ ਨਾ ਥੋੜੀ ਮੋਬਾਈਲ ਅਸੈਸਰੀਜ਼ ਨਾਲ ਕੀਤੀ, ਜੋ ਕਿ ਲੋ ਇਨਵੈਸਟਮੈਂਟਸ ਪ੍ਰੋਡਕਟਸ ਨੇ ਤੇ ਤੁਹਾਨੂੰ ਇੰਨਾ ਖਰਚਾ ਨਹੀਂ ਕਰਨਾ ਪੈਂਦਾ ਉਹਦੇ ਵਿੱਚ। ਤੇ ਮੈਂ ਉਹਨਾਂ ਨੂੰ ਸਟਾਰਟ ਕੀਤਾ, ਉਹਨਾਂ ਸੈਲ ਕਰਨਾ ਸਟਾਰਟ ਕੀਤਾ ਤੇ ਆਪਣੇ ਉਸ ਤੋਂ ਬਾਅਦ ਜਦ ਮੈਨੂੰ ਪ੍ਰੋਫਿਟੇਬਲ ਸਾਬਿਤ ਹੋਇਆ ਤੇ ਮੈਂ ਆਪਣਾ ਬ੍ਰਾਂਡ Chkokko ਦੇ ਨਾਂ ਤੋਂ ਰਜਿਸਟਰ ਕੀਤਾ। ਇਹਦਾ ਨਾਂ ਦਾ ਮੀਨਿੰਗ ਕੁਝ ਹੈਗਾ ਨਹੀਂ ਹੈ, ਜਸਟ ਇੱਕ ਕੈਚੀ ਜਿਹਾ ਨੇਮ ਹੈਗਾ। ਤੇ ਮੈਨੂੰ ਰਜਿਸਟਰ ਕਰਨ ਤੋਂ ਬਾਅਦ ਜਦ ਮੈਨੂੰ ਪ੍ਰੋਫਿਟੇਬਲ ਹੋਇਆ ਤੇ ਮੈਂ ਸੋਚਿਆ ਕਿ ਯਾਰ, ਹੁਣ ਟਾਈਮ ਆ ਗਿਆ ਹੈ, ਹੁਣ something I need to do in fashion. ਤੇ ਆਫਟਰ Selling the mobile accessories, ਮੈਂ ਫੈਸ਼ਨ ਦੇ ਗਾਰਮੈਂਟਸ ਨੂੰ ਮੈਨੂਫੈਕਚਰ ਕਰਨਾ ਸਟਾਰਟ ਕੀਤਾ। ਜਿਹੜੇ ਵੀ ਸਟਾਈਲ ਮੇਰੇ ਦਿਮਾਗ 'ਚ ਆਉਂਦੇ ਸੀ, ਮੈਂ ਉਹਨੂੰ ਮੈਂ ਉਹਨੂੰ ਮੈਨੂਫੈਕਚਰ ਕਰਨਾ ਸਟਾਰਟ ਕਰ ਦਿੰਦੀ ਸੀ ਤੇ ਆਫਟਰ ਮੈਨੂਫੈਕਚਰਿੰਗ ਪੱਚੀ ਸਟਾਈਲਸ ਮੈਂ ਉਹਨਾਂ ਨੂੰ ਆਨਲਾਈਨ ਰਜਿਸਟਰ ਕੀਤਾ ਤੇ ਉਹਨੂੰ ਆਨਲਾਈਨ ਸੈਲ ਕੀਤਾ। ਮੈਂ ਵੇਟ ਕਰ ਰਹੀ ਹਾਂ, ਮੈਂ ਇੱਕ ਦਿਨ ਵੇਟ ਕਰ ਰਹੀ ਹਾਂ, ਦੋ ਦਿਨ ਵੇਟ ਕਰ ਰਹੀ ਹਾਂ ਕਿ ਹੁਣ ਆਰਡਰ ਆਊਗਾ, ਹੁਣ ਆਰਡਰ ਆਊਗਾ। ਉਸ ਟਾਈਮ, ਉਸ ਸਮੇਂ ਪੇਸ਼ੈਂਸ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਹੈ, ਜਦੋਂ ਤੁਸੀਂ you know wait ਕਰ ਰਹੇ ਹੁੰਦੇ ਹੋ ਕਿ ਯਾਰ, ਤੁਹਾਨੂੰ ਆਰਡਰ ਹੁਣ ਆਊਗਾ, ਹੁਣ ਆਊਗਾ। ਤਿੰਨ ਦਿਨ ਵੇਟ ਕੀਤੇ, ਪੰਜ ਦਿਨ ਵੇਟ ਕੀਤੀ, ਛੇ ਦਿਨ ਵੇਟ ਕੀਤੀ। ਮੈਂ ਹਾਰ ਮੰਨ ਚੁੱਕੀ ਸੀ ਕਿ ਮੈਂ ਇਹ ਸਹੀ ਡਿਸੀਜਨ ਵੀ ਲਿੱਤਾ ਕਿ ਨਹੀਂ ਲਿੱਤਾ। ਤੇ ਸੱਤਵੇਂ ਦਿਨ ਮੈਨੂੰ ਆਰਡਰ ਆਇਆ ਤੇ ਮੈਂ ਤਾਂ ਸੱਤਵੇਂ ਅਸਮਾਨ 'ਚ ਸੀਗੀ ਕਿ ਵਾਓ, ਮੇਰੇ ਕੋ ਆਰਡਰ ਆ ਗਿਆ ਇੱਕ। ਐਂਡ ਮੈਂ ਉਹਨੂੰ ਗਾਰਮੈਂਟ ਨੂੰ ਨਾ ਆਪ ਹੀ ਪ੍ਰੈਸ ਕੀਤਾ ਤੇ ਆਪ ਫੋਲਡ ਕੀਤਾ, ਆਪ ਪੈਕ ਕੀਤਾ ਤੇ ਉਹਨੂੰ ਡਿਸਪੈਚ ਕੀਤਾ। ਇਹ ਡਰ ਵੀ ਸੀਗਾ ਕਿ ਮੈਨੂੰ ਰਿਟਰਨ ਨਾ ਆ ਜਾਵੇ ਤੇ ਮੈਨੂੰ ਲੱਕੀਲੀ ਰਿਟਰਨ ਵੀ ਨਹੀਂ ਆਈ ਉਸ ਪ੍ਰੋਡਕਟ ਦੀ ਤੇ ਮੈਨੂੰ ਉਸ ਪ੍ਰੋਡਕਟ ਦੇ ਵਿੱਚ ਪੰਜ ਸਟਾਰ ਵੀ ਮਿਲੇ ਕਿ ਉਸ ਬੰਦੇ ਨੇ ਕਮੈਂਟ ਵੀ ਕੀਤਾ ਕਿ ਕੁਆਲਿਟੀ is very nice. ਮੈਂ ਬਹੁਤ ਖੁਸ਼ ਸੀਗੀ ਕਿ ਮੈਂ ਮੈਂ ਇਸ ਸਟੈਪ ਬੜਾ ਹੀ ਚੰਗਾ ਚੁੱਕਿਆ ਤੇ ਮੈਂ ਹੁਣ ਇਹਦੇ ਵਿੱਚ ਸਕਸੈਸਫੁਲ ਹੋਊਂਗੀ ਹੋਊਂਗੀ। ਉਸ ਤੋਂ ਬਾਅਦ ਕੀ ਹੋਇਆ, ਮੈਂ ਚਾਹੁੰਦੀ ਸੀ ਕਿ ਮੈਂ ਹੁਣ ਫੈਸ਼ਨ ਦੇ ਗਾਰਮੈਂਟਸ ਨੂੰ ਐਕਸਪੈਂਡ ਕਰਾਂ, ਬੇਸਿਕ ਫੈਸ਼ਨ 'ਚ ਨਾ ਰਹਿ ਜਾਵਾਂ ਤੇ ਮੈਂ ਉਹਨੂੰ ਐਕਸਪੈਂਡ ਕਰਾਂ, ਕਿਉਂਕਿ ਰੋਜ਼ ਆਰਡਰ ਕਾਫੀ ਜ਼ਿਆਦਾ ਆ ਰਹੇ ਸੀਗੇ। ਮੈਨੂੰ ਇੱਕ ਯਕੀਨ ਹੋ ਜਿਹਾ ਹੋ ਗਿਆ ਸੀ ਕਿ ਮੈਂ ਇਹ ਕਰ ਸਕਦੀ ਹਾਂ ਤੇ ਮੈਂ ਹੋਰ ਸਟਾਈਲ ਮੈਨੂਫੈਕਚਰ ਕੀਤੇ। ਤੇ ਮੈਂ ਚਾਹੁੰਦੀ ਸੀ ਕਿ ਜੋ ਫੈਸ਼ਨ ਕੇ ਬਹੁਤ ਬੜੇ ਪੋਰਟਲਸ ਹੈ, Jabong ਹੋ ਗਿਆ, Myntra ਹੋ ਗਿਆ, ਤੇ ਮੈਂ ਉਨ ਪੋਰਟਲਾਂ 'ਚ ਆਪਣਾ ਬ੍ਰਾਂਡ ਨੂੰ ਰਜਿਸਟਰ ਕਰਨ ਲਈ ਪਹੁੰਚ ਗਈ ਉੱਥੇ। ਤੇ ਉਹਨਾਂ ਨੇ ਮੈਨੂੰ ਮੇਰਾ ਗਾਰਮੈਂਟਸ ਵਗੈਰਾ ਸਭ ਦੇਖੇ। ਉਹਨਾਂ ਨੇ ਮੈਨੂੰ ਕਿਹਾ ਕਿ ਇਹ ਗਾਰਮੈਂਟਸ ਇੰਨੇ ਫੈਸ਼ਨੇਬਲ ਨਹੀਂ ਹੈਗੇ, ਤਾਂ ਤੁਹਾਨੂੰ ਇਸ ਵਿੱਚ ਨਹੀਂ ਰਜਿਸਟ੍ਰੇਸ਼ਨ ਨਹੀਂ ਮਿਲ ਸਕਦੀ। ਤੇ ਮੈਂ ਉੱਥੇ ਖੜੀ ਦੀ ਖੜੀ ਰਹਿ ਗਈ। ਜੋ ਕੁੜੀ ਅੱਜ ਤੱਕ ਫੈਸ਼ਨ ਫੈਸ਼ਨ ਹੀ ਕਰਦੀ ਰਹਿੰਦੀ ਸੀ, ਜੋ ਇੰਨੀ ਇੰਸਟਾਗ੍ਰਾਮ ਤੇ ਲੋਕਾਂ ਨੂੰ ਫੈਸ਼ਨ ਐਡਵਾਈਸਿਸ ਦਿੰਦੀ ਸੀ, ਉਹਨੂੰ ਹੀ ਕਹਿ ਦਿੱਤਾ ਕਿ ਤੁਸੀਂ ਫੈਸ਼ਨੇਬਲ ਨਹੀਂ ਹੈਗੇ ਇੰਨੇ। ਤਾਂ ਮੈਂ ਬੜੀ ਮਾਯੂਸ ਸੀ ਹੋ ਗਈ, ਬੜੀ ਉਦਾਸ ਜਿਹੀ ਹੋ ਗਈ ਸੀ ਮੈਂ ਕਿ ਇਹ ਕੀ ਹੋ ਗਿਆ ਮੇਰੇ ਨਾਲ। ਬਟ ਇੱਕ ਦਿਨ ਜਾਂ ਮੈਂ ਉਦਾਸ ਜਿਹਾ ਰਹੀ, ਦੋ ਦਿਨ ਰਹੀ, ਪਰ ਤੀਜੇ ਦਿਨ ਮੈਂ ਸੋਚਿਆ ਕਿ ਮੈਂ ਇਸ ਨੂੰ ਮੋਟੀਵੇਟਰ ਦੇ ਤੌਰ ਤੇ ਲੈਣਾ ਹੈ ਤੇ ਮੈਂ ਉਹਨਾਂ ਨੂੰ ਆਪਣੇ ਸਟਾਈਲਸ ਨੂੰ ਉਸ ਤੱਕ ਸਟੈਂਡਰਡ ਤੱਕ ਲੈ ਕੇ ਜਾਣਾ ਹੈ। ਤੇ ਮੈਂ ਕੀ ਕੀਤਾ, ਮੈਂ ਹੋਰ ਦਿਮਾਗ ਲਗਾਇਆ, ਮੈਂ ਥੋੜ੍ਹੀ ਰਿਸਰਚ ਕੀਤੀ ਇੱਧਰ ਉੱਧਰ, Amazon ਔਰ ਵੀ ਪੋਰਟਲਸ 'ਚ ਰਿਸਰਚ ਕੀਤੀ ਕਿ ਕੀ ਚੱਲਦਾ ਪਿਆ, ਹੁਣ ਮੇਰੇ ਮੇਰੇ ਪ੍ਰੋਡਕਟ 'ਚ ਕੀ ਕਮੀ ਹੈ ਤੇ ਮੈਂ ਉਹਨਾਂ ਨੂੰ ਉਸ ਮੁਤਾਬਿਕ ਬਣਾਇਆ। ਮੈਂ ਉਹ ਆਪਣੇ ਗਾਰਮੈਂਟਸ ਨੂੰ ਉਹ ਸਟੈਂਡਰਡ 'ਚ ਲੈ ਕੇ ਗਈ ਤੇ ਉਹ ਦਿਨ ਹੈ ਤੇ ਅੱਜ ਦਾ ਦਿਨ ਹੈ ਕਿ ਮੇਰਾ ਪ੍ਰੋਡਕਟਸ ਬੈਸਟ ਸੈਲਰਸ 'ਚ ਆਉਂਦੇ ਨੇ। ਮੈਂ Jabong ਤੇ ਸੈਲ ਕਰਦੀ ਹਾਂ, ਮੈਂ Myntra ਤੇ ਸੈਲ ਕਰਦੀ ਹਾਂ ਆਪਣੇ ਬ੍ਰਾਂਡ ਦੇ ਨਾਂ ਤੋਂ ਤੇ Amazon india ਤੇ U S A ਵੀ ਸੈਲ ਕਰਦੀ ਹਾਂ।
ਤੇ ਕੀ after setting up all this, ਮੈਂ ਚਾਹੁੰਦੀ ਸੀ ਕਿ ਮੈਂ ਆਪਣੀ ਇੱਕ ਟੀਮ ਬਣਾਵਾਂ। ਜੇ ਇੰਨਾ ਸਕਸੈਸ ਮਿਲ ਰਹੀ ਹੈ ਤੇ ਮੈਂ ਇੱਕ ਟੀਮ ਬਣਾਉਣਾ ਚਾਹੁੰਦੀ ਸੀ ਜਿਹਦੇ ਵਿੱਚ ਕਿ ਮੈਂ ਹੀ ਨਾ ਰਹਿ ਜਾਵਾਂ ਕਿ ਮੈਂ ਇੱਕ ਕੈਬਿਨ 'ਚ ਬੈਠੀ ਹਾਂ ਤੇ ਇੱਕ ਲੈਪਟਾਪ 'ਚ ਬੈਠੀ ਹਾਂ, ਲੈਪਟਾਪ ਲੈ ਕੇ ਬੈਠੀ ਹਾਂ ਕਿ ਉਹਦੇ ਤੇ ਮੈਂ ਹੀ ਕੰਮ ਨਾ ਕਰਦੀ ਰਹਿ ਜਾਵਾਂ। ਮੈਂ ਹੋਰ ਵੀ ਅੱਗੇ ਐਕਸਪਲੋਰ ਕਰਨਾ ਚਾਹੁੰਦੀ ਸੀ। ਆਲ ਓਵਰ ਇੰਡੀਆ ਮੈਂ ਅਪਲਾਈ ਕਰਨਾ ਚਾਹੁੰਦੀ ਸੀ as a fashion designer and influencer. ਤੇ ਮੈਂ ਇੱਕ ਟੀਮ ਬਣਾਈ। Online business 'ਚ ਨਾ ਪੇਸ਼ੈਂਸ ਬਹੁਤ ਜ਼ਰੂਰੀ ਹੁੰਦੀ ਹੈ, ਤੇ ਜਦੋਂ ਤੁਸੀਂ ਇੱਕ ਟੀਮ, ਮਜ਼ਬੂਤ ਟੀਮ ਬਣਾ ਲਓ ਨਾ, ਤਾਂ ਇੱਕ ਵਿਸ਼ਵਾਸ ਰੱਖੋ ਉਹਦੇ ਤੇ ਕਿ ਉਹ ਟੀਮ ਤੁਹਾਨੂੰ ਅੱਗੇ ਲੈ ਕੇ ਜਾਏਗੀ। ਤੇ ਜਿਹੜਾ ਤੁਹਾਡਾ ਵਿਜ਼ਨ ਹੈ ਨਾ, ਉਹੀ ਟੀਮ ਦਾ ਵਿਜ਼ਨ ਹੋਣਾ ਬਹੁਤ ਜ਼ਰੂਰੀ ਹੁੰਦਾ। ਤੇ ਅੱਜ ਦੀ ਡੇਟ 'ਚ ਮੇਰੇ ਆਫਿਸ 'ਚ ਸੌ ਲੋਕ ਨੇ, ਇਨਕਲੂਡਿੰਗ ਲੇਬਰ, ਤੇ ਉਹ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਮੈਨੂੰ ਯਾਦ ਹੈ ਉਹ ਦਿਨ ਜਿਹਦੇ ਜਦੋਂ ਇੱਕ ਆਰਡਰ ਆਇਆ ਸੀ ਮੈਨੂੰ, ਤੇ ਅੱਜ ਦਾ ਦਿਨ ਹੈ ਜਦੋਂ ਦਸ ਹਜ਼ਾਰ ਆਰਡਰ ਹਰ ਮਹੀਨੇ ਅਸੀਂ ਪੂਰੇ ਕਰ ਰਹੇ ਹਾਂ ਤੇ ਆਪਣੇ ਪੇਰੈਂਟਸ ਦਾ ਵੀ ਨਾਂ ਰੌਸ਼ਨ ਕਰ ਰਹੇ ਹਾਂ ਤੇ ਆਪਣੇ ਬ੍ਰਾਂਡ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਹਾਂ। ਮੈਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਇੰਸਟਾਗ੍ਰਾਮ ਤੇ ਆਪਣੀ ਪਿਕਚਰਸ ਅਪਲੋਡ ਕਰਦੀ ਸੀ ਬਚਪਨ ਦੇ, when I was in college, ਤਦ ਮੈਂ ਐਵੇਂ ਕੁਝ ਵੀ ਪੋਸਟ ਕਰ ਦਿੰਦੀ ਸੀ ਕਿ ਇਹ ਦੇਖੋ, ਆ ਮੈਂ ਡਰੈਸ ਅੱਜ ਪਾਈ ਹੈ, ਇਹ ਦੇਖੋ ਅੱਜ ਮੈਂ ਇਹ ਲਿਪਸਟਿਕ ਯੂਜ਼ ਕਰ ਰਹੀ ਹਾਂ, ਦੇਖੋ ਮੈਂ ਅੱਜ ਇਹ ਨੇਲ ਪੇਂਟ ਲਗਾ ਰਹੀ ਹਾਂ। ਤੇ ਲੋਕੀ ਮੈਨੂੰ ਪੁੱਛਦੇ ਸੀ ਕਿ ਤੁਸੀਂ ਇਹ ਕਿੱਥੋਂ ਲਿੱਤਾ, ਆਹ ਕਿੱਥੋਂ ਲਿੱਤਾ? ਬਟ ਮੈਂ ਹਮੇਸ਼ਾ ਕਹਿੰਦੀ ਸੀ ਕਿ ਆਹ ਮੈਂ ਖੁਦ ਹੀ ਬਣਾਇਆ, ਕਿਉਂਕਿ ਉਹ ਮੈਂ ਉਸੇ ਵਿੱਚ ਦੇਖਦੀ ਸੀ ਆਪਣੇ ਆਪ ਨੂੰ ਕਿ ਮੈਂ ਇੱਕ ਫੈਸ਼ਨ ਇਨਫਲੂਐਂਸਰ ਜਿਹਾ ਬਣਨਾ ਚਾਹੁੰਦੀ ਹਾਂ। ਤੇ ਅੱਜ ਦੀ ਡੇਟ 'ਚ ਮੇਰੇ ਇੰਸਟਾਗ੍ਰਾਮ ਤੇ ਕਾਫੀ ਫੋਲੋਅਰਸ ਨੇ ਤੇ ਮੈਂ ਉਹਨਾਂ ਨੂੰ ਫੈਸ਼ਨ ਐਡਵਾਈਸਸ ਵੀ ਦਿੰਦੀ ਹਾਂ ਤੇ ਬੜੇ ਇਵੈਂਟਸ 'ਚ ਵੀ ਪਾਰਟਿਸਿਪੇਟ ਕਰਦੀ ਹਾਂ। ਦੇਖੋ, ਓਪਰਚੁਨਿਟੀਜ਼ ਨਾ ਇੱਕ ਬਹੁਤ ਹੀ ਫਨੀ ਗੱਲ ਹੈ, ਹਾਸੇ ਵਾਲੀ ਗੱਲ ਹੈ ਓਪਰਚੁਨਿਟੀਜ਼ ਬਾਰੇ ਕਿ ਇਹ ਨਾ ਛੇਤੀ ਨਹੀਂ ਆਉਂਦੀਆਂ, ਇਹ ਬੜੇ ਕਦੇ ਕਦੇ ਆਉਂਦੀਆਂ ਹੈ। ਤੇ ਜਦੋਂ ਵੀ ਆਉਂਦੀਆਂ ਹੈ ਨਾ, ਤੁਹਾਡਾ ਕੀ ਕੰਮ ਹੈ? ਉਹਨੂੰ ਪਹਿਚਾਣਨਾ। ਮੈਂ ਵੀ ਇਹੀ ਕੀਤਾ, ਆਪਣੀ ਓਪਰਚੁਨਿਟੀਜ਼ ਨੂੰ ਜਦੋਂ ਵੀ ਆਈਆਂ ਉਹਨੂੰ ਪਹਿਚਾਣਿਆ ਤੇ ਉਹਨਾਂ ਉਹਨਾਂ ਤੇ ਕੰਮ ਕੀਤਾ, ਹਾਰਡ ਵਰਕ ਕੀਤਾ ਮੈਂ। ਤੇ ਉਸ ਤੋਂ ਬਾਅਦ ਮੈਂ ਇਹ ਕੁਝ ਪਲਾਨ ਨਹੀਂ ਕੀਤਾ ਸੀ, ਇਹ ਕਭੀ ਵੀ ਮੈਂਨੇ ਪਲਾਨ ਨਹੀਂ ਕੀਆ, ਬਸ ਮੈਨੂੰ ਭਗਵਾਨ ਨੇ ਤੇ ਮੇਰੀ ਫੈਮਿਲੀ ਨੇ ਮੈਨੂੰ ਗਾਈਡ ਕੀਤਾ ਤੇ ਮੈਂ ਹੁਣ ਇਸ ਇਸ ਸਟੇਜ ਪਹੁੰਚੀ ਹਾਂ ਕਿ ਅੱਜ ਮੈਂ ਕਹਿ ਸਕਦੀ ਹਾਂ ਮੈਂ ਕਿ ਮੈਂ ਉਹਨਾਂ ਨੂੰ ਸਰਵਿਸਿਜ਼ ਵੀ ਪ੍ਰੋਵਾਈਡ ਕਰਦੀ ਹਾਂ। ਬਹੁਤ ਸਾਰੇ ਬ੍ਰਾਂਡਸ ਨੇ ਜਿਹੜੇ ਮੇਰੇ ਤੋਂ ਸਰਵਿਸਿਜ਼ ਵੀ ਲੈਂਦੇ ਨੇ ਕਿ how to do online business. ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿੰਦੀ ਹਾਂ ਕਿ ਜਦ ਤੁਸੀਂ ਜੋ ਵੀ ਸੋਚ ਰਹੇ ਹੋ ਨਾ ਕਿ ਤੂੰ ਇਹ ਤੁਸੀਂ ਇਹ ਕਰਨਾ ਚਾਹੁੰਦੇ ਹੋ, ਤੁਸੀਂ ਬਿਜ਼ਨਸ 'ਚ ਇਹ ਲੈ ਕੇ ਆਉਣਾ ਚਾਹੁੰਦੇ ਹੋ, ਕੋਈ ਨਵੀਂ ਟੈਕਨੋਲੋਜੀ ਲੈ ਕੇ ਆਉਣਾ ਚਾਹੁੰਦੇ ਹੋ, ਇਹੀ ਰਾਈਟ ਟਾਈਮ ਹੈ ਕਿ ਤੁਸੀਂ ਲੈ ਕੇ ਆਓ। ਤੇ ਉਹਨਾਂ ਤੇ ਤੇ ਬਸ ਇੱਕ ਇੱਕ ਗੱਲ ਦਾ ਧਿਆਨ ਰੱਖਿਓ ਕਿ ਪੇਸ਼ੈਂਸ ਬਹੁਤ ਜ਼ਰੂਰੀ ਹੈ। ਜੇ ਤੁਸੀਂ ਵੀ ਸੋਚ ਰਹੇ ਹੋ ਕਿ ਇਹ ਕਿ ਮੈਂ ਇਹ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੀ ਆ, it doesn't matter online ਹੋਵੇ ਜਾਂ ਆਫਲਾਈਨ ਹੋਵੇ, ਤੁਸੀਂ ਹੁਣੇ ਹੀ ਸਟਾਰਟ ਕਰੋ, ਇਹੀ ਰਾਈਟ ਟਾਈਮ ਹੈਗਾ। Thank you so much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।